ਹਰਿਆਣਾ ਸਰਕਾਰ ਨੇ ਬਿਜਲੀ ਖਪਤਕਾਰਾਂ ਨੂੰ ਵੱਡੀ ਰਾਹਤ ਦਿੰਦਿਆਂ ਮਹੀਨਾਵਾਰ ਖਰਚੇ ਮੁਆਫ ਕਰ ਦਿੱਤੇ ਨੇ। ਹੁਣ ਸੂਬੇ ਦੇ ਜਿਨ੍ਹਾਂ ਘਰ ਵਿੱਚ ਦੋ ਕਿਲੋਵਾਟ ਤੱਕ ਦੇ ਮੀਟਰ ਲੱਗੇ ਹੋਏ ਨੇ, ਉਹਨਾਂ ਨੂੰ ਬਿਜਲੀ ਦਾ ਬਿੱਲ ਸਿਰਫ ਖਪਤ ਹੋਈ ਯੂਨਿਟ ਦਾ ਹੀ ਅਦਾ ਕਰਨਾ ਹੋਵੇਗਾ। ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਕਰੀਬ ਸਾਢੇ ਨੌਂ ਲੱਖ ਬਿਜਲੀ ਖਪਤਕਾਰਾਂ ਨੂੰ ਫਾਇਦਾ ਹੋਵੇਗਾ। ਹੁਣ ਤੱਕ ਬਿਜਲੀ ਵਿਭਾਗ ਖਪਤਕਾਰਾਂ ਤੋਂ ਇੱਕ ਸੌ ਪੰਦਰਾਂ ਰੁਪਏ ਪ੍ਰਤੀ ਕਿਲੋਵਾਟ ਮਹੀਨਾਵਾਰ ਫੀਸ ਵਸੂਲ ਰਹੀ ਸੀ। ਇਸ ਫੀਸ ਨੂੰ ਖਰਚੇ ਗਏ ਯੂਨਿਟ ਦੇ ਪੈਸੇ ਵਿੱਚੋਂ ਜੋੜਨ ਨਾਲ ਬਿੱਲ ਵੱਧ ਜਾਂਦਾ ਸੀ। ਹਰਿਆਣਾ ਸਰਕਾਰ ਨੇ ਬਜਟ ਵਿੱਚ ਮਹੀਨਾਵਾਰ ਫੀਸਾਂ ਵਿੱਚ ਛੋਟ ਦਾ ਐਲਾਨ ਕੀਤਾ ਸੀ। ਨਿਗਮ ਅਧਿਕਾਰੀਆਂ ਨੇ ਕਿਹਾ ਕਿ ਅਗਲੇ ਬਿੱਲ ਵਿੱਚ ਮਹੀਨਾਵਾਰ ਫੀਸ ਸ਼ਾਮਲ ਨਹੀਂ ਕੀਤੀ ਜਾਵੇਗੀ। ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਗਰੀਬ ਪਰਿਵਾਰਾਂ ਨੂੰ ਕਰੀਬ ਇੱਕ ਸੌ ਅੱਸੀ ਕਰੋੜ ਰੁਪਏ ਦੀ ਰਾਹਤ ਮਿਲੇਗੀ। ਇਹ ਫੈਸਲਾ ਅਗਲੇ ਬਿਲਿੰਗ ਸਰਕਲ ਤੋਂ ਲਾਗੂ ਹੋਵੇਗਾ। ਖਪਤਕਾਰ ਆਪਣੇ ਕੁੱਲ ਬਿਜਲੀ ਬਿੱਲ ਉੱਤੇ ਘੱਟੋ-ਘੱਟ ਦੋ ਪ੍ਰਤੀਸ਼ਤ ਤੋਂ ਵੱਧ ਤੋਂ ਵੱਧ ਇਕਾਨਵੇਂ ਪ੍ਰਤੀਸ਼ਤ ਤੱਕ ਦੀ ਰਾਹਤ ਪ੍ਰਾਪਤ ਕਰ ਸਕਦੇ ਨੇ। ਖਪਤਕਾਰਾਂ ਨੂੰ ਖਪਤ ਕੀਤੀ ਬਿਜਲੀ ਯੂਨਿਟ ਲਈ ਹੀ ਭੁਗਤਾਨ ਕਰਨਾ ਹੋਵੇਗਾ। ਉਦਾਹਰਨ ਲਈ, ਜੇਕਰ ਪਹਿਲਾਂ ਇੱਕ ਕਿਲੋਵਾਟ ਲੋਡ ਵਾਲਾ ਪਰਿਵਾਰ ਇੱਕ ਮਹੀਨੇ ਵਿੱਚ ਤੀਹ ਯੂਨਿਟ ਬਿਜਲੀ ਦੀ ਖਪਤ ਕਰਦਾ ਸੀ, ਤਾਂ ਬਿੱਲ ਇੱਕ ਸੌ ਸਤਾਨਵੇਂ ਦਸ਼ਮਲਵ ਪੰਜ ਰੁਪਏ ਬਣਦਾ ਸੀ। ਮਹੀਨਾਵਾਰ ਫੀਸ ਮੁਆਫ ਮੁਆਫ ਹੋਣ ਕਾਰਨ ਹੁਣ ਬਿੱਲ ਸਿਰਫ ਬਿਆਸੀ ਦਸ਼ਮਲਵ ਪੰਜਾਹ ਪੈਸੇ ਹੀ ਆਵੇਗੀ। ਇਸੇ ਤਰ੍ਹਾਂ ਦੋ ਕਿਲੋਵਾਟ ਲੋਡ ਵਾਲੇ ਖਪਤਕਾਰਾਂ ਨੂੰ ਇੱਕ ਮਹੀਨੇ ਵਿੱਚ ਤੀਹ ਯੂਨਿਟਾਂ ਦੀ ਖਪਤ ਲਈ ਤਿੰਨ ਸੌ ਬਾਰਾਂ ਰੁਪਏ ਪੰਜ ਪੈਸੇ ਦਾ ਭੁਗਤਾਨ ਕਰਨਾ ਪੈਂਦਾ ਸੀ, ਕਿਉਂਕਿ ਪ੍ਰਤੀ ਕਿਲੋਵਾਟ ਲੋਡ ਪ੍ਰਤੀ ਮਹੀਨਾਵਾਰ ਚਾਰਜ ਇੱਕ ਸੌ ਪੰਦਰਾਂ ਰੁਪਏ ਸੀ। ਨਵੇਂ ਬਿਲਿੰਗ ਚੱਕਰ ਤਹਿਤ ਇਹ ਬਿੱਲ ਘਟ ਕੇ ਬਿਆਸੀ ਰੁਪਏ ਪੰਜਾਹ ਪੈਸੇ ਰਹਿ ਜਾਵੇਗਾ, ਕਿਉਂਕਿ ਪ੍ਰਤੀ ਯੂਨਿਟ ਚਾਰਜ ਦੋ ਰੁਪਏ ਪਚੱਤਰ ਪੈਸੇ ਹੈ ਅਤੇ ਕੋਈ ਮਹੀਨਾਵਾਰ ਫੀਸ ਨਹੀਂ ਹੋਵੇਗੀ।